ਵਿੱਦਿਆ ਦਾ ਸੂਰਜ ਚੜੂਗਾ, ਤਰੱਕੀ ਦਾ ਸੂਰਜ ਚੜੂਗਾ, ਰੋਜ਼ਗਾਰ ਦਾ ਸੂਰਜ ਚੜੂਗਾ, ਇਨਫਰਾਸਟ੍ਰਕਚਰ ਦਾ ਸੂਰਜ ਚੜੂਗਾ, ਤਰੱਕੀ ਦਾ ਸੂਰਜ ਚੜੂਗਾ। ਹਰ ਰੋਜ਼ ਚੜ ਰਿਹਾ, ਹਰ ਰੋਜ਼ ਸੂਰਜ ਉੱਪਰ ਹੋ ਰਿਹਾ। ਹੁਣ ਤੱਕ ਚੁਰੰਜਾ ਹਜ਼ਾਰ ਤਿੰਨ ਚੁਰੰਜਾ ਹਜ਼ਾਰ ਤਿੰਨ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਆ ਖੜਾਂ ਜੀ, ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਆਮ ਘਰਾਂ ਦੇ ਧੀਆਂ ਪੁੱਤਾਂ ਨੌਕਰੀਆਂ ਮਿਲੀਆਂ ਨੇ, ਮੈਰਿਟ ਦੇ ਵਿੱਚ ਆਏ ਨੇ। ਕਈ ਘਰਾਂ 'ਚ ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ। ਕਈ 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 ਬੱਚਿਆਂ ਨੂੰ ਇੱਕ ਸਾਲ 'ਚ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਪਹਿਲਾਂ ਵਾਲੀ ਛੱਡ ਕੇ ਉਹਨੇ ਵੱਡੀ ਲੈ ਲਈ ਹੋਰ ਨੌਕਰੀ, ਹੋਰ ਪੜ੍ਹ ਕੇ ਉਹਨੇ ਦੁਬਾਰਾ ਹੋਰ ਵੱਡੀ ਨੌਕਰੀ ਲੈ ਲਈ। ਪੰਜ ਜੀ, ਪੰਜ ਨੌਕਰੀਆਂ ਦੱਸੋ, ਆ ਬੈਠੇ ਨੇ ਸਾਹਮਣੇ। ਕੋਈ ਪੈਸਾ ਤਾਂ ਨਹੀਂ ਲੱਗਿਆ ਜੀ, ਕੋਈ ਸਿਫਾਰਿਸ਼ ਕਿਸੇ ਦੀ, ਘਰੇ ਚਿੱਠੀ ਆਉਂਦੀ ਹੈ ਜੀ।